ਉਹ ਵਿੱਚ ਨਾ ਫੋਨ ਬਚਾ ਲਿਆ ਆਪਣਾ।
ਵਾਹਿਗੁਰੂ ਜੀ, ਇੱਕ ਮਿੰਟ।
ਓਏ ਇੱਧਰ ਦੀ ਆ ਕੇ ਨਾ ਸੀ।
ਲਾਚਾਪੁਰ ਤੱਕ, ਕੌੜੀ ਤੋਂ ਲੈ ਕੇ। ਸਾਡੇ ਪਾਸੇ ਕਿਉਂ ਵਿਤਕਰਾ ਜੀ? ਹਰ ਵਾਰ ਹਰ ਵਾਰੀ ਵਿਤਕਰਾ ਹੁੰਦਾ। ਇੱਧਰ ਵੀ ਕੋਈ ਕਿਰਪਾ ਕਰੋ, ਤੁਹਾਡੀ ਸਰਕਾਰ ਆਉਂਦੀ ਹੈ ਜਾਂ ਸੈਂਟਰ 'ਚ ਵੀ ਇੱਕ ਆਵਾਜ਼ ਦਵਾਓ ਸਾਡੀ ਕੁਛ।
ਨਹੀਂ, ਮੈਂ ਤਾਂ ਦੱਸਾਂ, ਅਸੀਂ ਤਾਂ ਮੈਂ ਤੁਹਾਨੂੰ ਅੱਜ ਦੱਸ ਦੇਣਾ, ਮੈਂ ਪਹਿਲੇ ਵੀ ਐਲਾਨ ਕਰਤਾ ਹੈ, ਜੇ ਆਪਣੀ ਸਰਕਾਰ ਆਉਂਦੀ ਹੈ, ਕੰਕਰੀਟ ਦੇ ਬੰਦ ਪੱਕੀ ਜੇ ਡੈਮ ਬੰਦੇ ਨਾ ਆ, ਸਾਰਾ ਸੱਤ ਅੱਠ ਹਜ਼ਾਰ ਕਰੋੜ ਲੱਗਣਾ ਹੈ। ਸਾਰਾ ਇੱਕ ਕੋਨੇ ਤੋਂ ਪਹਾੜਾਂ ਤੋਂ ਲੈ ਕੇ ਆਪਣਾ ਜਦੋਂ ਪੰਜਾਬ ਤੋਂ ਲੈ ਕੇ ਉਹਦੇ ਬਗੈਰ ਉਹਦੇ ਬਗੈਰ ਉਹਦੇ ਬਗੈਰ ਨਾਲੇ ਨਾ ਮੈਂ ਦੇਖਿਆ ਹਰ ਦੂਜੇ ਸਾਲ ਤੁਹਾਡਾ ਹੋ ਜਾਂਦਾ, ਪੰਗਾ ਪੈ ਜਾਂਦਾ, ਇੱਥੇ ਆ ਜਾਂਦਾ।
ਸਾਡਾ ਬਹੁਤ ਬੁਰਾ ਹਾਲ ਹੈ ਜੀ, ਹਰ ਸਾਲ
ਹਾਂ
ਸਦਾ ਹੀ ਜੀ, ਸਦਾ ਹੀ।
ਹਰ ਸਾਲ ਮਰਦੇ ਹਾਂ ਜੀ, ਹਰ ਸਾਲ ਮਰਦੇ ਹਾਂ।
ਹਾਂ, ਸੋ ਇਹਦਾ ਇਲਾਜ, ਇਹਦਾ ਦੋ ਇਲਾਜ ਹੈ।
ਇਹਦਾ ਸਾਡਾ ਕੋਈ ਹੱਲ ਕਰਾਓ, ਸਾਡਾ ਬਹੁਤ ਬੁਰਾ ਹਾਲ ਹੈ।
ਨਹੀਂ, ਇੱਕ ਤਾਂ ਹੁਣ ਸਾਨੂੰ ਅਸੀਂ ਕੀ ਕਰ ਸਕਦੇ ਹਾਂ ਤੁਹਾਡੇ ਵਾਸਤੇ, ਉਹ ਦੱਸ ਦਿਓ, ਤੇ ਇੱਕ ਆਪਾਂ ਪੱਕਾ ਸਰਕਾਰ ਦੇ ਟਾਈਮ।
ਇਹ ਇਹ ਸਾਡੇ ਮਦਦ ਕਰ ਰਹੇ ਨੇ ਬਹੁਤ ਜ਼ਿਆਦੀ, ਤੇ ਜਗਮੀਤ
ਬਾਦਲ ਸਾਹਿਬ, ਹੁਣ ਨਾ ਸਾਨੂੰ ਸਾਨੂੰ ਕੁਝ ਨਹੀਂ ਚਾਹੀਦਾ।
ਅੱਛਾ,
ਸਾਡੀ ਗੱਲ ਸਰਪੰਚ ਸਾਹਿਬ, ਸਾਨੂੰ ਕੁਝ ਨਹੀਂ ਚਾਹੀਦਾ।
ਸਿੰਘ ਰਿਆਉ ਬਾਬਾ ਮਦਦ ਕਰ ਰਹੇ ਨੇ,
ਸਾਨੂੰ ਅਰਦਾਸ, ਤੁਸੀਂ ਆਏ ਹੋ, ਸਾਨੂੰ ਜੋ ਦੇਵੇ ਪ੍ਰਮਾਤਮਾ,
ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ।
ਨਹੀਂ, ਮੇਰਾ ਮਤਲਬ ਹੈ ਯਾਰ
ਉਹਦੇ ਅੱਗੇ ਅਰਦਾਸ ਕਰੋ ਸਾਡੀ।
ਤੁਹਾਡੀ ਆਵੇ ਸਰਕਾਰ।
ਯਾਰ ਮੇਰਾ ਉਹ ਤਾਂ ਅਸੀਂ ਉਹ ਤਾਂ ਉਹ ਤਾਂ ਅਸੀਂ ਕਰ ਦਾਂਗੇ।
ਤੁਸੀਂ ਜਿਹੜੀ ਸਾਡੀ ਮੰਗ ਆ, ਇਹ ਰੱਖੋ ਨੋਟ ਕਰਕੇ।
ਉਹ ਯਾਰ, ਓਏ ਗੁਰੂ, ਮੇਰੀ ਗੱਲ
ਸਾਡਾ ਸਥਾਈ ਹੱਲ ਆ ਜਿਹੜਾ ਅਸੀਂ ਇਹ ਪਹਿਲੇ ਜਿਹੜੇ ਬੰਨ ਲੱਗੇ ਹੋਏ ਆ, ਉਹ ਵੀ ਬਾਦਲ ਸਾਹਿਬ ਦੇ ਹੀ ਲਾਏ ਹੋਏ ਨੇ, ਉਸ ਸਰਕਾਰ ਦੇ ਲੱਗੇ ਹੋਏ ਨੇ। ਇਹ ਗੱਲ ਕਹਿਣ 'ਚ ਸਾਨੂੰ ਕੋਈ ਹਰਜ ਨਹੀਂ। ਤੇ ਅੱਗੋਂ ਵੀ ਅਸੀਂ ਚਾਹੁੰਦੇ ਆ ਵੀ ਜੇਕਰ ਤੁਹਾਡੀ ਸਰਕਾਰ ਆਉਂਦੀ ਹੈ, ਤੁਹਾਡੇ ਹੱਥ ਤੱਕ ਪਰਮਾਤਮਾ ਦਿੰਦਾ, ਸਾਡਾ ਇਹ ਚਾਲੀ ਪੰਜਾਹ ਪਿੰਡ ਨੇ ਜਿਹੜੇ ਚਾਲੀ ਪੰਜਾਹ ਕਿਲੋਮੀਟਰ ਇਹ ਜ਼ਮੀਨ ਐਕਵਾਇਰ ਕਰਕੇ ਸਾਡੇ ਬਜ਼ੁਰਗ ਜੱਬ ਕੇ ਅੱਗੋਂ ਚਾਲੀ ਚਾਲੀ ਉਮਰ ਸਾਡੀ ਉਮਰ ਹੋ ਗਈ ਆ, ਅੱਗੋਂ ਬੱਚਿਆਂ 'ਚ ਨਹੀਂ ਇੰਨੀ ਹਿੰਮਤ ਰਹੀ ਵੀ ਅਸੀਂ ਪਿੱਛੋਂ ਉੱਠ ਕੇ ਚਾਲੀ ਕਿਲੋਮੀਟਰ ਬੰਨ ਆਪ ਬੰਨੀਏ।
ਉਹ ਤਾਂ ਪੱਕਾ ਕਰਾਂਗੇ।
ਹੁਣ ਸਾਡੀ ਬੇਵਾ ਸਰਕਾਰਾਂ, ਅਸੀਂ ਰੁੜ ਜਾਂਦੇ ਆ, ਮਿੱਟੀ ਵੀ ਨਹੀਂ ਰਹੀ ਜ਼ਿਮੀਂਦਾਰਾਂ, ਸਾਡਾ ਰੋਜ਼ ਕਲੇਸ਼ ਹੁੰਦਾ ਜੀ। ਆਹ ਹਾਈਵੇ ਦੇ ਕਾਰਨ ਸਾਡੇ ਬੰਨ ਰੋਕ ਗਏ।
ਜਿਹਦੀ ਮਿੱਟੀ ਚੁੱਕਣੇ ਆ ਜੀ, ਉਹ ਮਿੱਟੀ ਚੁੱਕਣ ਨਹੀਂ ਦਿੰਦਾ, ਜ਼ਿਮੀਂਦਾਰ ਦੀ ਪੈਲੀ ਨੀਵੀਂ ਹੁੰਦੀ ਹੈ ਜੀ। ਬਹੁਤ ਸਾਡਾ ਬਹੁਤ ਮਾੜਾ ਹਾਲ ਹੈ, ਕੋਈ ਹੱਲ ਨਿਕਲੇ
ਇਹ ਸਾਨੂੰ ਜ਼ਮੀਨ ਐਕਵਾਇਰ ਕਰਕੇ ਜੀ ਇਹ ਸਾਡਾ ਬੰਨ ਲਾਓ।
ਨਹੀਂ, ਇਹ ਤਾਂ ਪੱਕ ਇਹ ਤਾਂ ਕੰਕਰੀਟ ਦਾ ਬਣਾਉਣਾ ਪੈਣਾ ਯਾਰ, ਪੱਕਾ
ਸਾਡਾ, ਕੋਈ ਪੱਕਾ ਹੱਲ ਨਿਕਲੇ। ਹਰ
ਤੁਸੀਂ ਸਾਨੂੰ ਪਰਮਿਸ਼ਨ ਵੀ ਲੈ ਦੋਗੇ ਨਾ ਜੀ, ਸਾਨੂੰ
ਕੰਕਰੀਟ।
ਮਦਦ ਸਾਡੀ ਕਰ ਰਹੇ ਨੇ
ਤੁਹਾਡੇ ਨਾਲ ਵਾਅਦਾ ਰਿਹਾ, ਤੁਸੀਂ ਸਾਡਾ ਵਾਅਦਾ ਯਾਦ ਰੱਖਿਓ, ਸਰਕਾਰ ਤੁਹਾਡੀ ਬਣੇ, ਤੁਸੀਂ ਸਾਨੂੰ ਜ਼ਮੀਨ ਐਕਵਾਇਰ ਕਰਕੇ ਬਸ ਦੇ ਦਿਓ ਵੀ ਇੰਨਾ ਥਾਂ ਤੁਹਾਨੂੰ ਬੰਨ ਅਸੀਂ ਆਪ ਲਾ ਲਾਂਗੇ, ਬੰਨ ਅਸੀਂ ਆਪ ਲਾ ਲਾਂਗੇ ਜੀ।
ਪਰਮਿਸ਼ਨ ਪਰਮਿਸ਼ਨ ਕਿਸ ਚੀਜ਼ ਦੀ?
ਬੰਨ ਲਾ ਲਾਂਗੇ ਜੀ, ਬੰਨ ਵਾਲਾ ਕੋਈ ਚੱਕਰ ਨਹੀਂ।
ਤੁਸੀਂ
ਸਾਡੇ ਨਾਲ ਖੜੇ ਨੇ, ਇਹ ਖੜੇ ਨੇ ਸਾਡੇ ਵੀਰ, ਸਾਡੇ ਨਾਲ ਖੜੇ ਨੇ, ਸਾਨੂੰ ਬਹੁਤ ਕੁਝ ਦਿੱਤਾ ਸਾਨੂੰ।
ਮੇਰਾ ਮਤਲਬ ਹੈ, ਦੇਖੋ, ਮੈਂ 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 ਤੁਹਾਨੂੰ ਅੱਜ ਦੱਸਦਾ, ਮੇਰੀ ਮੇਰੀ ਗੱਲ ਹੈ।
ਤੇ ਮਖਿਆਲਾ ਮਾੜੇ ਸਾਈਡ ਤੇ ਗੱਲ ਕਰਦੇ ਜਿਹੜਾ
ਕੋਈ ਨਹੀਂ।
ਜਿਹੜੇ ਡੁੱਬਣ ਡਏ ਨੇ, ਉਹ ਉਹਨਾਂ ਨੂੰ ਗੱਲ ਨਹੀਂ ਦੂਜੇ।
ਮੇਰੀ ਮੇਰੀ ਗੱਲ ਹੈ, ਦੇਖੋ,
ਅਸੀਂ ਚੱਲ ਕੇ ਆਏ, ਬੜਾ ਸ਼ੁਕਰਾਨਾ।
ਨਾ ਸੈਂਟਰ ਨਾ ਪੰਜਾਬ ਕੋਈ ਕਰ ਰਿਹਾ, ਆਪਸ ਰਲ ਮਿਲ ਕੇ ਕਰਨਾ ਹੈ। ਸੋ ਮੇਰੀ ਮੈਂ ਦੱਸਾਂ ਕੀ ਹੈ, ਮੈਂ ਵੀ ਯੋਗਦਾਨ ਪਾਉਣਾ ਚਾਹੁੰਦਾ ਇਹਦੇ 'ਚ ਤੁਹਾਡੀ ਇਹਦੇ 'ਚ, ਕਿਉਂਕਿ ਆਪਣਾ ਕੌਮ ਹੈ।
ਸੱਚ ਭਜਣਾ ਜੀ, ਜੋ ਤੁਸੀਂ ਦੇ ਕੇ ਜਾਓ
ਹਾਂ, ਸੋ ਤੁਸੀਂ ਦੱਸੋ ਕਿ ਕਿੱਥੇ ਲੋੜ ਡੀਜ਼ਲ ਦੀ ਹੈ ਕਿ ਕਿਸ ਚੀਜ਼ ਦੀ ਹੈ?
ਦਿਓ।
ਸਾਨੂੰ ਹੁਣ ਡੀਜ਼ਲ ਤੇ ਸਾਡੀ ਚੀਜ਼ ਲੋੜ ਪੈਣੀ ਹੈ, ਤੁਸੀਂ ਜੋ ਦੇ ਸਕਦੇ ਹੋ ਦੇ ਦਿਓ, ਦੇ ਦਿਓ, ਜੋ ਦੇ ਸਕਦੇ ਹੋ ਦੇ ਦਿਓ ਤੁਸੀਂ।
ਉਹ ਤਾਂ ਅਸੀਂ ਕੀ ਕਰਾਂਗੇ, ਮੈਂ ਤੁਹਾਨੂੰ ਅੱਜ ਦੱਸਦਾ। ਜਦੋਂ ਤੁਸੀਂ ਸਫਾਈ ਕਰੋਗੇ ਆਪਣਾ ਖੇਤਾਂ ਨੂੰ ਸਫਾਈ ਤੋਂ ਜੋ ਰੇਤਾ ਕੱਢੋਗੇ, ਉਦੋਂ ਡੀਜ਼ਲ ਵੀ ਦਊਂਗਾ ਮੈਂ ਤੁਹਾਨੂੰ ਤੇ ਤੁਹਾਡੇ ਵਾਸਤੇ ਟਰੈਕਟਰ ਵੀ ਮੰਗਾਵਾਂਗੇ ਸਾਰੇ ਪੰਜਾਬ ਤੋਂ।
ਬਾਦਲ ਸਾਹਿਬ, ਇੱਥੇ ਨਾ ਪਿੱਛੇ ਪੁਲ ਹਰਚੰਦਪੁਰੇ ਆਹ ਕੱਲ ਇੱਥੇ ਹਰਵਿੰਦਰ ਪੱਤਰਕਾਰ ਉਹਨਾਂ ਪੁੱਛ ਰਿਹਾ ਸੀ, ਉੱਥੇ ਸਰਕਾਰ ਨੇ ਉਹ ਦਰੇ ਨਹੀਂ ਵਿਹਲੇ ਕਰਨ ਦਿੱਤੇ। ਜਿਹੜੇ ਚਾਰ ਦਰੇ ਨੇ ਉਸ ਪੁਲ ਦੇ, ਦੋ ਬੰਦ ਨੇ, ਦੋ ਖੁੱਲੇ ਨੇ। ਉਹ ਜਿਹੜਾ ਦੋ ਉਹ ਨਹੀਂ ਖੋਲਣ ਦਿੱਤੇ। ਅੰਦਰੋਂ ਮਿੱਟੀ ਚੁੱਕ ਕੇ ਘੱਗਰ ਦੇ ਵਿੱਚੋਂ ਚੁੱਕ ਕੇ ਬੰਨ ਤੇ ਨਹੀਂ ਲਾਉਣ ਦਿੰਦੇ। ਇਹਦਾ ਮਤਲਬ ਇਹ ਡੋਬਣਾ ਜਾਣ ਕੇ ਸਰਕਾਰਾਂ ਡੋਬਦੀਆਂ ਨੇ
ਸਾਨੂੰ ਡੋਬਦੇ ਆ ਜੀ, ਇਹ ਡੋਬਦੇ
ਸਾਰੀ ਫਸਲ ਡੁੱਬੀ ਪਈ ਹੈ ਮੀਂਹ ਨਾਲ, ਵੇਖੋ ਸਾਰਾ।
ਸਾਨੂੰ। ਮਤਲਬ ਵਿਹਲੇ ਟਾਈਮ ਜੇ ਆਈਓ ਕਣਕ ਵੱਢਣ ਸਾਰ ਸਾਡੇ ਕੋਲ ਦੋ ਮਹੀਨੇ ਟਾਈਮ ਹੁੰਦਾ ਹੈ।
ਕਦੇ ਵੀ ਸਾਨੂੰ ਇੱਕ ਇੱਕ ਟਰਾਲੀ
ਆਹ ਸਾਰੀ ਜਨਤਾ ਤਿਆਰ ਹੈ, ਅਸੀਂ ਘੱਗਰ ਦੇ ਵਿੱਚੋਂ ਮਿੱਟੀ ਪੱਟ ਲਾਂਗੇ, ਕਿਸੇ ਜ਼ਮੀਨ ਚੋਂ ਨਹੀਂ ਚੁੱਕਦੇ। ਸਾਨੂੰ ਅਥਾਰਟੀ ਦੇ ਦਿਓ ਵੀ ਤੁਸੀਂ ਪਾ ਲਓ, ਤੇਲ ਵੀ
ਮੈਂ ਤੂੰ ਐ
ਇਹਦਾ ਪ੍ਰਧਾਨ ਜੀ, ਅਸੀਂ
ਨਹੀਂ ਮੰਗਦੇ।
ਮੈਂ ਤੈਨੂੰ ਐ ਦੱਸਾਂ,
ਆਪ ਖੜਾਂਗੇ ਅੱਗੇ ਪ੍ਰਧਾਨ।
ਆਹੋ, ਕੋਈ ਨਹੀਂ ਆਉਂਦਾ ਜੀ।
ਮੈਂ ਮੈਂ ਕਹਿਣੂ ਉਹ ਮੈਂ
ਉਦੋਂ ਮੇਰੀ ਗੱਲ ਸੁਣੋ ਜੀ, ਉਦੋਂ ਲੋਕ ਡ- ਵਿਹਲੇ ਹੁੰਦੇ ਨੇ। ਅੱਜ ਹੁਣ ਸਾਰੇ ਵਿਚਾਰੇ ਸਮਾਨ ਬੰਨ ਕੇ ਡੇਰੇ ਵਾਲੇ ਨਾ ਉੱਚੇ ਥਾਂ ਤੇ ਧਰ ਕੇ ਬੈਠੇ ਨੇ, ਜਾਨ ਮੁੱਠ ਚਾਹੀਏ, ਫਸਲਾਂ ਪੱਕੀਆਂ ਨੇ, ਕੋਈ ਕਿਤੇ ਰੋਟੀ ਨਹੀਂ ਪੱਕ ਰਹੀ। ਇਹ ਤਾਂ ਕੁਦਰਤ ਦੀ ਮਿਹਰ ਹੈ ਵੀ ਪਾਣੀ ਥੋੜਾ ਜਿਹਾ ਸਲੋ ਹੋਇਆ।
ਦਿਨ ਰਾਤ ਡਿਊਟੀਆਂ ਦੇਣ ਡਿਆ ਸਰ ਇੱਥੇ ਦਿਨ ਰਾਤ।
ਹਾਂ,
ਆ ਗਏ
ਹੁਣ ਹੁਣ ਆਪਾਂ ਇਹ ਕਰਦੇ ਆਂ,
ਸਾਨੂੰ ਥੋੜਾ ਜਿਹਾ
ਦੋ
ਵੀਰ ਜੀ, ਮੈਂ ਨਾ ਵੇਖੋ
ਉਹ ਦੂਜੇ ਉਧਰਲੇ ਪਾਸੇ ਲੱਗ ਗਿਆ।
ਹਾਂਜੀ, ਉਧਰ ਅਲੱਗ ਹੈ,
ਸਰਦਾਰ ਜੀ,
ਉਹ ਲੱਗ ਗਿਆ ਜੀ।
ਇਹ ਅਲੱਗ ਪੁਆਇੰਟ ਹੈ।
ਇੱਥੇ ਤੁਹਾਨੂੰ ਐ ਕਰੋ, ਕਿੰਨਾ ਡੀਜ਼ਲ ਮੈਂ ਦੇ ਦਾਂ ਤੁਹਾਨੂੰ?
ਦੱਸੋ।
ਕਿੰਨਾ ਇੱਥੇ ਤੁਹਾਨੂੰ ਕਿੰਨੇ ਨਾਲ ਸਰ ਜੂਗਾ ਤੁਹਾਡਾ?
ਸਾਨੂੰ ਇੱਥੇ ਪੰਦਰਾਂ ਸੌ ਲੀਟਰ ਡੀਜ਼ਲ ਇਹਨਾਂ ਨੂੰ ਘੱਟੋ ਘੱਟ।
ਤੁਸੀਂ ਐ ਤੁਸੀਂ ਐ ਕਰੋ, ਤਿੰਨ ਹਜ਼ਾਰ ਲੀਟਰ ਡੀਜ਼ਲ ਦੇ ਦੇਣਾ ਤੁਹਾਨੂੰ ਹੈਂ, ਤੇ ਲੱਖ ਰੁਪਿਆ
ਇਹ ਟਰੈਕਟਰ ਚੱਲ ਰਿਹਾ ਨਹੀਂ ਜੋ ਵੇਖ ਲਓ ਤੁਸੀਂ। ਅੱਛਾ ਜੀ,
ਸ਼ੁਕਰ ਹੈ ਤੁਹਾਨੂੰ।
ਤੁਹਾਨੂੰ ਦੇ ਦੇਣਾ ਆ, ਲੱਖ ਰੁਪਿਆ ਤੇ ਲੱਖ ਉਧਰ ਦੇ ਦਾਂਗੇ ਆਪਾਂ, ਤੇ ਤਿੰਨ ਹਜ਼ਾਰ ਡੀਲਰ ਲੀਟਰ ਉਧਰ ਦੇ ਦਾਂਗੇ।
ਧੰਨਵਾਦ ਜੀ ਬਹੁਤ ਬਹੁਤ। ਪਰ ਸਾਨੂੰ ਨਾ ਇਹ ਪ- ਇਹਦਾ ਹੱਲ ਤਾਂ ਹੀ ਹੈ।
ਐ ਕਰ, ਇਹਨਾਂ ਨੂੰ ਦੇ ਦਿਓ ਲੱਖ ਰੁਪਿਆ ਤੇ ਤਿੰਨ ਹਜ਼ਾਰ ਲੀਟਰ।
ਹਾਲ
ਬੋਲੇ ਸੋਨਿਆਲ।
ਸਤਿ ਸ੍ਰੀ ਅਕਾਲ।
ਤੁਸੀਂ ਐ ਕਰੋ, ਇੱਕ ਮਿੰਟ, ਤਿੰਨ ਹਜ਼ਾਰ ਲੀਟਰ ਤੁਹਾਡੇ ਮੈਂ ਭੇਜਾ ਦੂੰ ਇਹਨਾਂ ਕੋਲੇ, ਤੁਸੀਂ ਆ ਤੁਹਾਨੂੰ ਇੱਥੇ ਪਹੁੰਚਾ ਦੇਣਗੇ ਤਿੰਨ ਹਜ਼ਾਰ ਲੀਟਰ।
ਹਾਂ ਬਾ, ਇਹਦਾ ਪਹਿਲਾਂ ਵੀ ਬਹੁਤ ਕਰ ਰਹੇ ਨੇ
ਉਹ
ਬਾਦਲ ਸਾਹਿਬ ਆ ਗਿਆ
ਜੀ।
ਯਾਰ ਮੈਂ ਇਹਨਾਂ ਕੋਲੇ ਪਹੁੰਚਾ ਦੂੰਗਾ ਨਾ, ਤੇ ਕੱਲ ਜਾਂ ਪਰਸੋਂ ਤੱਕ ਤੁਹਾਡਾ ਡੀਜ਼ਲ ਆ ਜਾਊਗਾ।
ਠੀਕ ਠੀਕ ਹੈ ਜੀ, ਪਰ ਇਹ ਨਾ ਅਗਲੇ ਸਾਲ ਸਾਨੂੰ ਨਾ ਪੈਲੀਆਂ ਵਿਹਲੀਆਂ ਹੋਣ ਤੇ
ਇਹਨਾਂ ਕੋਲੋਂ ਪਹਿਲਾਂ ਹੀ ਛੋਟਾ ਉਦਾਂ ਦੀ ਪੰਪ ਤੋਂ ਜਿੰਨਾ ਮਰਜ਼ੀ
ਆਪਾਂ ਪੰਪ ਤੇ ਹੀ ਟ੍ਰਾਂਸਫਰ ਕਰ ਦਾਂਗੇ ਪੈਸੇ,
ਸਾਡੀ ਮਦਦ ਕਰੋ।
ਮੈਂ ਇਹ ਇੱਕ ਮੈਂ ਤੁਹਾਨੂੰ ਕੀ ਕਰੂੰਗਾ
ਪੰਪ ਤੇ ਟ੍ਰਾਂਸਫਰ ਕਰ ਦਾਂਗੇ ਪੈਸੇ।
ਹਾਂਜੀ,
ਜਦੋਂ, ਚਲੋ
ਹਜ਼ਾਰ ਲੀਟਰ ਤੇਲ ਸਾਨੂੰ ਪਹਿਲਾਂ ਹੀ ਦੇ
ਪ੍ਰਧਾਨ ਜੀ, ਪੰਪ ਤੇ ਟ੍ਰਾਂਸਫਰ ਕਰ ਦਾਂਗੇ, ਪਹੁੰਚਾ ਦੇਗਾ।
ਕੋਈ ਗੱਲ ਨਹੀਂ, ਹਾਂ ਠੀਕ ਹੈ, ਮੈਂ ਉਹਨੇ ਪੈਸਾ ਆਟੋਮੈਟਿਕ ਆ ਜੂ ਸ਼ਾਮ ਤੱਕ ਤੇਰੇ ਕੋਲੇ।
ਸਾਨੂੰ ਹਾਂਜੀ
ਨਹੀਂ, ਇੱਕ ਮੈਂ ਕਹਿੰਦਾ ਇਹ ਕਰੀ, ਜਦੋਂ ਆ ਪੈਲੀਆਂ ਨੂੰ ਸਾਫ਼ ਕਰ ਆਪਣੇ ਸਿਲਟ ਕੱਢਣ ਲੱਗਣਗੇ ਮੈਨੂੰ ਦੱਸ ਦੀ, ਉਦੋਂ ਮੈਂ ਡੀਜ਼ਲ ਵੀ ਭੇਜੂੰਗਾ ਤੇ ਟਰੈਕਟਰ ਵੀ ਸਾਡੇ ਉਧਰੋਂ ਭੇਜ ਦਾਂਗੇ, ਥੋੜੀ
ਜੇਸੀਬੀ ਭੇਜਾਂਗੇ,
ਸਰ, ਤੁਸੀਂ
ਮਦਦ ਜੇਸੀਬੀ ਭੇਜ ਦਾਂਗੇ
ਅਸੀਂ ਵੀ ਨਾਲ ਲਾਂਗੇ
ਕੋਲ
ਤੁਹਾਡੇ ਮਦਦ।
ਸਾਰੇ।
ਤੁਸੀਂ ਕੋਲ ਖੜ ਕੇ ਇੰਨਾ ਹੀ ਕਹਿ ਦਿਓ ਵੀ ਚੱਕ ਲਓ।
ਮੈਂ ਓਏ ਮੈਂ ਖੜ ਜੂੰਗਾ ਨਾ, ਮੈਂ ਖੜ ਜੂ ਉੱਥੇ ਯਾਰ,
ਹਾਂ ਹਾਂਜੀ, ਬਸ ਬਸ।
ਤੁਸੀਂ ਆ ਗਏ ਫਿਰ ਚੱਕ ਦਿਆਂਗੇ।
ਬੋਲੇ ਸੋਹਣਿਆ।
ਮੈਂ ਖੜ ਜੂ।
ਅਸੀਂ ਉਦੋਂ ਮਤਲਬ
ਬਾਦਲ ਸਾਹਿਬ, ਇੱਕ ਗੱਲ ਹੋਰ ਕਹਿਣਾ ਚਾਹੁੰਦੇ ਆ, ਅਰਦਾਸ ਕਰੋ
ਜਿਹੜੇ ਇੱਥੇ ਟਰੈਕਟਰ ਨੇ ਨਾ, ਉਹ ਵੀ ਤੁਹਾਡੇ ਹੀ ਨੇ। ਇੱਥੇ ਜਿਹੜੇ ਟਰੈਕਟਰ ਨੇ ਨਾ, ਉਹ
ਹਾਂ ਹਾਂ
ਉਹ ਵੀ ਤੁਹਾਡੇ ਹੀ ਚੱਲਣ ਡਏ ਨੇ।
ਵੀ ਤੁਹਾਡੇ। ਤੁਸੀਂ ਸਾਡੇ ਕੋਲ ਖੜ ਜਾਓ, ਇਹਦੀ ਮਿਹਰਬਾਨੀ।
ਮੈਂ ਖੜ ਜੂ ਯਾਰ, ਮੈਂ ਖੜ ਜੂ, ਮੈਂ
ਹਾਂ, ਟਰੈਕਟਰ ਬਹੁਤ ਨੇ ਜੀ।
ਸਾਡੇ ਜਾ
ਬਾਦਲ ਸਾਹਿਬ,
ਖੜ ਜੂ।
ਕੇ ਵੇਖ ਲਓ, ਇੱਕ ਤੁਸੀਂ ਆ ਸਾਡੇ ਡੇਰੇ ਤੇ
ਇੱਥੇ ਹੀ ਮੰਜਾ ਡਾ ਕੇ ਬੈਠਾਂਗੇ ਜੀ।
ਹਾਂ
ਜਾਓ ਨਾ, ਸਮਾਨ ਬੱਧੇ ਪਏ ਨੇ ਵੀ ਕਿਹੜੇ ਆ ਗਿਆ, ਕਿਹੜੇ ਆ ਗਿਆ।
ਅਰਦਾਸ ਕਰਦੇ ਆ ਸਾਰੇ ਕਿਸਾਨ ਨੂੰ ਵੀ ਸਾਡੀ ਕਿਸਾਨਾਂ ਦੀ ਸਰਕਾਰ ਬਣੇ,
ਹਾਂ,
ਨਹੀਂ ਕੋਈ ਆਪਾਂ ਯਾਰ ਤੁਹਾਡੇ ਨਾਲ ਹੈ, ਮੈਂ ਆਪ ਆਜੂ।
ਸਾਡੀ ਕਿਸਾਨਾਂ ਦੀ ਸਰਕਾਰ ਬਣੇ ਤੇ ਸਾਡੇ ਕਿਸਾਨਾਂ ਦੀ ਬਾਂਹ ਫੜੋ।
ਤੁਸੀਂ ਮੈਨੂੰ ਟੈਲੀਫੋਨ ਕਰਦੀ ਜਦੋਂ ਕਰਨ ਲੱਗੇ, ਮੈਂ ਆਜੂ।
ਸ਼ਾਬਾਸ਼ ਹੈ ਜੀ। ਜੇ ਸਾਡੇ ਹੱਲ ਕਰਦੇ, ਸਾਡੇ ਬੱਚੇ ਵੀ ਤੁਹਾਨੂੰ ਯਾਦ ਕਰਨਗੇ।
ਕਿਸਾਨਾਂ ਦੀ ਸਰਕਾਰ ਸਾਡੀ ਬਣੇ।
ਤੇ ਦੂਜੇ ਪਾਸੇ ਕਿਹੜੇ ਆ?
ਇਹ ਪ੍ਰਧਾਨ ਜੀ ਸਾਡੇ।
ਜਗ੍ਹਾ ਤੋਂ ਜਗ੍ਹਾ
ਇੱਕ ਇੱਕ ਕਮਾਂਡੋ ਨੂੰ ਕਰੋ ਬਸ ਥੋੜਾ ਪਹਿਲੇ ਪਲੀਜ਼। ਇੱਕ ਮਿੰਟ ਰੁਕ ਜਾਓ ਯਾਰ, ਇੱਕ ਮਿੰਟ ਰੁਕ ਜਾਓ ਸਰ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ
ਬਾਲ ਸਾਹਿਬ,
ਪੁੱਛੋ ਪੁੱਛੋ।
ਤੁਸੀਂ ਐਂ ਕਰੋ।
ਇੱਕ ਮਿੰਟ ਸਰ, ਇੱਕ ਮਿੰਟ, ਇੱਕ ਮਿੰਟ। ਬਾਲ ਸਰ, ਓਏ ਤਾਰ ਕਿੱਥੇ ਗਿਆ?
ਬਾਲਸਾ ਪੀਸੀ,
ਕੀ ਕਰ ਰਹੇ ਹੋ ਤੁਸੀਂ?
ਬਾਲਸਾ ਪੀਸੀ ਇਹਨਾਂ
ਦੋ ਮਿੰਟ ਲਾਂਗੇ।
ਇੱਕ ਮਿੰਟ ਸਰ, ਇੱਕ ਮਿੰਟ, ਇੱਕ ਮਿੰਟ ਰੁਕ ਜਾਓ ਬਸ।
ਦੇ।
ਬਾਲ ਸਰ,
ਹਾਂਜੀ ਬਾਲ ਸਾਹਿਬ, ਪੰਜਾਬ 'ਚ ਕੀ ਹਾਲਾਤ ਨੇ?
ਦੇਖੋ, ਪੰਜਾਬ ਦੇ ਵਿੱਚ ਬਹੁਤ ਬੁਰੇ ਹਾਲ ਹੈ। ਮੈਂ ਘੱਗਰ ਤੇ ਸ਼ੁਤਰਾਣਾ ਹਲਕੇ 'ਚ ਖੜਾ, ਜਿੱਥੇ ਆਪਣੇ ਆ ਸਾਰੇ ਕਿਸਾਨ ਆਪਣੇ ਆਪ ਵਿਚਾਰਿਆਂ ਦੇ ਸਰਕਾਰ ਤਰਫੋਂ ਕੁਝ ਨਹੀਂ ਹੋਇਆ, ਆ ਬੰਦ ਲਾ ਲਿਆ ਤੇ ਉਹ ਤਗੜਾ ਕਰੀ ਜਾਂਦੇ ਆ ਆਪਣੇ ਆਪ, ਆਪਣੇ ਕੋਲੋਂ ਪੈਸਾ ਇਕੱਠਾ ਕਰਕੇ। ਤੇ ਜੇ ਇਹ ਬੰਦ ਨਾ ਧੱਕਾ ਕਰਦੇ, ਆ ਸਾਰੇ ਚਾਲੀ ਪਿੰਡ ਡੁੱਬ ਜਾਣੇ ਸੀ। ਤੇ ਆ ਮੈਂ ਮੈਨੂੰ ਦੁੱਖ ਹੁੰਦਾ ਜਦੋਂ ਕਹਿੰਦੇ ਕਿ ਆ ਤਾਂ ਪੰਜਾਬੀ ਤਕੜੇ, ਖਾਲਸਾ ਕੌਮ ਤਕੜੀ ਹੈ, ਜਿਹੜੇ ਕਿੰਨੀ ਹਿੰਮਤ ਕੀਤੀ ਹੈ। ਨਹੀਂ ਤਾਂ ਜੇ ਇਹਦਾ ਕੁਝ ਕਿਤੇ ਹੋਰ ਹੁੰਦਾ, ਸਾਰਾ ਰੁੜ ਜਾਣਾ ਸੀ।
ਬਾਦਲ ਸਾਹਿਬ, Shiromani Akali Dal ਨੂੰ ਕੀ ਮਦਦ ਕਰ ਰਹੇ ਹੋ ਤੁਸੀਂ ਪੰਜਾਬ 'ਚ?
ਦੇਖੋ, ਜੋ ਜਿੱਥੇ ਜੋ ਚੀਜ਼ ਦੀ ਲੋੜ ਹੈ, ਮੈਂ ਕਿਹਾ ਕੁਝ ਵੀ ਦੀ ਲੋੜ ਹੈ, ਅਸੀਂ ਹਾਜ਼ਰ ਹਾਂ। ਜਿਵੇਂ ਇਹਨਾਂ ਨੂੰ ਜੋ ਡੀਜ਼ਲ ਦੀ ਲੋੜ ਸੀ, ਅਸੀਂ ਡੀਜ਼ਲ ਤਿੰਨ ਹਜ਼ਾਰ ਲੀਟਰ ਤੇ ਲੱਖ ਰੁਪਇਆ ਕੈਸ਼ ਤੇ ਡੀਜ਼ਲ ਦੇ ਕੇ ਦੇ ਗਏ। ਬਾਕੀ ਜਿੱਥੇ ਵੀ ਕੋਈ ਲੋੜ ਪਈ, ਆਪਾਂ ਦੇ ਦਾਂਗੇ।
ਬਾਦਲ ਸਾਹਿਬ, ਭਾਖੜਾ ਬਿਆਸ ਲਿੰਕ ਰੋਡ ਕਹਿ ਰਹੇ ਵੀ ਤਿੰਨੋਂ ਸਟੇਟਾਂ ਤਿੰਨੋਂ ਸਟੇਟਾਂ ਦੀ ਮਨਜ਼ੂਰੀ ਨਾਲ ਪਾਣੀ ਛੱਡਿਆ।
ਬਾਦਲ ਸਾਹਿਬ, ਬੀਬੀਐਮਬੀ ਕਹਿੰਦੀ ਹੈ ਜੇਕਰ ਸਰਕਾਰ ਨੇ ਸਫਾਈ ਕਰਾਈ ਹੁੰਦੀ, ਇਹ ਜ਼ਿੰਮੇਵਾਰੀ ਸਰਕਾਰ ਦੀ ਬਣਦੀ ਸੀ, ਪਰ ਉਹਨਾਂ ਦੀ ਇਹ ਲਾਪਰਵਾਹੀ ਰਹੀ ਹੈ, ਬੀਬੀਐਮਬੀ ਕਹਿ ਰਹੀ ਹੈ।
ਦੇਖੋ, ਸਰਕਾਰ ਤਾਂ ਹੁਣ ਵੀ, ਤੁਸੀਂ ਗੱਲ ਸਮਝੇ ਨਹੀਂ, ਸਰਕਾਰ ਤਾਂ ਹੁਣ ਵੀ ਕਰ ਨਹੀਂ ਰਹੀ ਕੁਛ। ਹੁਣ ਜੇ ਹੁੰਦੀ, ਜੇ ਸਰਕਾਰ ਦੀਆਂ ਜੇਸੀਬੀਆਂ ਆ ਜਾਂਦੀਆਂ ਤੇ ਘੱਟ ਤੋਂ ਘੱਟ ਬੰਨ ਤਾਂ ਲਾ ਲੈਂਦੇ, ਜਾਂ ਤਾਂ ਦੂਜਾ ਸਮਾਨ ਕੁਛ ਨਹੀਂ ਹੈ। ਚਲੋ
ਕਿੰਨੀ ਫਸਲ ਤਬਾਹ ਹੋ ਚੁੱਕੀ ਹੈ ਜੀ? ਕੋਈ ਡੇਟਾ
ਯਾਰ,
ਬੀਐਮਬੀ ਕਹਿ
ਆਇਆ ਤੁਹਾਡੇ ਬਾਦਲ ਸਾਹਿਬ?
ਮੈਂ ਸੀਐਮ
ਬੀਐਮਬੀ ਕਹਿ ਰਿਹਾ ਹੈ ਵੀ ਤਿੰਨੋਂ ਸਟੇਟਾਂ ਦੀ ਮਨਜ਼ੂਰੀ ਨਾਲ ਪਾਣੀ ਛੱਡਿਆ ਹੈ।
ਕਿੰਨੀ ਅ, ਜਿਹੜੀ ਫਸਲ ਹੈ ਉਹ ਤਬਾਹ ਹੋ ਚੁੱਕੀ ਹੈ?
ਇਸ ਤੇ ਕੀ ਕਹਿਣਾ ਤੁਹਾਡਾ?
ਦੇਖੋ, ਮੈਂ ਹੁਣ ਸੀਐਮ ਬਾਰੇ ਕੁਛ ਨਹੀਂ ਗੱਲ ਕਰਨੀ। ਹੁਣ
ਬੀਐਮਬੀ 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 ਕਹਿ ਰਿਹਾ ਹੈ, ਅੱਜ ਮੀਟਿੰਗ ਹੋਈ ਹੈ, ਤਿੰਨੋਂ ਸਟੇਟਾਂ ਨੇ ਪਾਣੀ ਸਹਿਮਤੀ ਨਾਲ ਪਾਣੀ ਛੱਡਿਆ ਹੈ।
ਦੇਖੋ ਦੇਖੋ, ਬੀਬੀਐਮਬੀ ਪਹਿਲੇ ਕੰਟਰੋਲ ਪੰਜਾਬ ਦਾ ਸੀ, ਉਦੋਂ ਅਸੀਂ ਕੰਟਰੋਲ ਕਰਦੇ ਸੀ, ਹੁਣ ਤਾਂ ਸੈਂਟਰ ਲੈ ਗਿਆ ਕੰਟਰੋਲ।
ਬਾਦਲ ਸਾਹਿਬ, ਕਿੰਨੀ ਫਸਲ ਅ, ਬਰਬਾਦ ਹੋ ਚੁੱਕੀ ਹੈ ਜੀ ਪੰਜਾਬ ਦੀ ਇਸ ਵਕਤ? ਕੋਈ ਡੇਟਾ ਆਇਆ ਤੁਹਾਡੇ ਕੋਲ?
ਝੀਲ ਸਾਰੇ ਪਿੰਡਾਂ ਰਸੌਲੀ ਦਾ ਬੰਨ ਬਿਲਕੁਲ ਹੈ ਨਹੀਂ ਜੀ।
ਅੱਛਾ,
ਸਾਰੀਆਂ ਸੰਗਤਾਂ ਸਾਡੀਆਂ ਪੁੱਛਣ ਨੂੰ ਤਿਆਰ ਹੋਈਆਂ ਨੇ। ਅੱਜ ਹਫ਼ਤਾ ਹੋ ਗਿਆ, ਸਾਨੂੰ ਕਿਸੇ ਪ੍ਰਸ਼ਾਸਨ ਦੀ ਨਹੀਂ, ਕਿਸੇ ਕੋਈ ਦੀ ਨਹੀਂ ਜੀ। ਅਸੀਂ ਆਪਣੇ ਕੋਲੋਂ ਜੇਸੀਬੀ ਲਾ ਕੇ, ਆਪਣੇ ਕੋਲੋਂ ਖਰਚੇ ਕਰਕੇ ਸਾਨੂੰ ਤੇਲ ਵੀਰ ਜੀ ਨੇ ਦਿੱਤਾ ਜਗਮੀਤ ਰਾਉ ਨੇ, ਬਾਕੀ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ।
ਦੱਸੋ ਹੁਣ ਕੀ ਮਦਦ
ਹੁਣ ਸਾਨੂੰ ਖਰਚੇ ਪਾਣੀ ਜੇ ਜੇਸੀਬੀ ਅਸੀਂ ਕਿਰਾਏ ਤੇ ਲਾ ਰੱਖੀਆਂ ਨੇ, ਉਹਦਾ ਸਾਡਾ ਹੱਲ ਹੋ ਜੇ, ਸਾਨੂੰ ਉਹਦਾ ਪੱਕਾ ਤੌਰ ਤੇ ਸਾਡਾ ਹੱਲ ਹੋ ਜੇ, ਬੰਨ ਬਾਜੇ।
ਦੇਖੋ, ਪੱਕਾ ਹੱਲ ਆਪਾਂ ਸਰਕਾਰ 'ਚ ਹੀ ਕਰ ਸਕਦੇ ਹਾਂ। ਮੈਂ ਤੁਹਾਨੂੰ ਦੱਸਦਾ, ਹੁਣ ਤਾਂ ਕੀ ਕਰ ਸਕਦੇ ਹਾਂ ਕਿ ਜੋ ਅੱਜ ਦੀ ਸਥਿਤੀ ਹੈ, ਬੰਦ ਵਾਸਤੇ ਲਾਉਣ ਵਾਸਤੇ ਜਾਂ ਬਚਾਉਣ ਵਾਸਤੇ ਜਿਸ ਚੀਜ਼ ਦੀ ਸਹਾਇਤਾ ਹੈ, ਡੀਜ਼ਲ ਦੀ ਲੋੜ ਹੈ, ਪ- ਪੈਸੇ ਦੀ ਲੋੜ ਹੈ, ਉਹ ਮੈਂ ਹੁਣ ਕਰ ਸਕਦਾ।
ਹਾਂਜੀ ਹਾਂਜੀ। ਡੀਜ਼ਲ ਤੇ ਭਾਈ ਸਾਨੂੰ ਦਿੱਤਾ ਸਾਨੂੰ ਜਿਹੜਾ
ਸੁਖਬੀਰ ਜੀ, ਜਿੱਦਣ ਦਾ ਇਹ ਕੰਮ ਸ਼ੁਰੂ ਹੋਇਆ ਨਾ ਜੀ, ਇਲਾਕੇ ਨੇ ਇੱਥੇ ਆਪਣੀਆਂ ਜੇਸੀਬੀਆਂ ਲਾ ਕੇ, ਆਪਣੇ ਲੋਕ ਲਾ ਕੇ, ਜਗਮੀਤ ਜੀ ਨੇ ਇੱਥੇ ਆਣ ਕੇ ਘੱਟ ਤੋਂ ਘੱਟ ਹਰ ਥਾਂ ਤੇ ਵੀਹ ਪੱਚੀ ਹਜ਼ਾਰ ਦਾ ਦਿੱਤਾ ਸਾਨੂੰ, ਵੀਹ ਪੱਚੀ ਸੌ ਲੀਟਰ ਤੇਲ, ਤਾਂ ਸਾਡਾ ਕੰਮ ਚੱਲਿਆ ਜੀ।
ਚਲੋ ਹੁਣ ਉਹ ਮੇਰਾ ਮਤਲਬ ਇਹ ਯਾਰ, ਚਲੋ ਚਲੋ, ਸੋ ਮੈਂ ਉਹੀ ਕਹਿ ਰਿਹਾ ਨਾ, ਹੁਣ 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 ਤੇਲ ਹੋ, ਚਲੋ ਹੋਰ ਹ- ਹਲੇ ਤਾਂ ਹੋਰ ਲੱਗਣਾ ਹੈ।
ਇਹਨਾਂ ਨੇ ਤਾਂ ਸਾਨੂੰ ਆਣ ਕੇ ਪੁੱਛਿਆ ਵੀ ਨਹੀਂ ਜੀ, ਕਿਸੇ ਨੇ ਮਤਰਈ ਮਾਂ ਨੂੰ ਛੱਡ ਦਿੱਤਾ
ਨਹੀਂ ਨਹੀਂ, ਹੋਰ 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 ਤੇਲ ਕਿੰਨਾ ਭੇਜੀਏ?
ਤੇਲ ਵੀ ਸਾਨੂੰ ਜੇਸੀਬੀ ਦੇ ਖਰਚੇ ਵੀ ਚਾਹੀਦੇ ਨੇ ਜੀ।
ਤੇਲ।
ਸਰ ਜੀ, ਇੱਕ ਹਫ਼ਤਾ ਹੋ ਗਿਆ ਸਾਨੂੰ ਲੱਗਿਆ ਨੂੰ, ਇੱਕ ਹਫ਼ਤਾ।
ਤੁਸੀਂ ਐਂ ਕਰੋ, ਇੱਕ ਇੱਕ ਮਿੰਟ, ਐਂ ਕਰੋ, ਇੱਕ ਇੱਕ ਮਿੰਟ, ਆਹ ਲੱਖ ਰੁਪਏ ਮੇਰੇ ਕੋਲੋਂ ਲੈ ਲਓ, ਪਲੱਸ ਦੋ ਹਜ਼ਾਰ ਲੀਟਰ ਚਾਹੀਦਾ ਜਾਂ ਤਿੰਨ ਹਜ਼ਾਰ ਲੀਟਰ ਡੀਜ਼ਲ ਚਾਹੀਦਾ, ਮੈਂ ਕੱਲ੍ਹ ਅੱਜ ਸ਼ਾਮ ਤੱਕ ਇਹਨਾਂ ਕੋਲੇ ਆ ਜਾਊਗਾ।
ਹਾਂਜੀ,
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਜੀ, ਸਾਨੂੰ ਇੱਕ ਹਫ਼ਤਾ ਹੋ ਗਿਆ।
ਬੋਲੇ ਸੋ ਨਿਹਾਲ।
ਤੁਸੀਂ
ਤੁਸੀਂ ਐਂ ਕਰੋ,
ਬਹੁਤ ਬਹੁਤ ਸ਼ੁਕਰੀਆ ਜੀ।
ਇੱਕ ਇੱਕ ਬਾਤ
ਤੁਸੀਂ ਤੁਸੀਂ ਇੱਥੇ
ਹਾਂਜੀ, ਸਾਡਾ ਤਾਂ ਬਹੁਤ ਮਾੜਾ ਹਾਲ ਹੈ।
ਬਾਦਲ ਸਾਹਿਬ, ਇੱਕ ਨਾ ਬਾਦਸ਼ਾਹਪੁਰ ਗ੍ਰਿਡ ਹੈ ਜੀ, ਜਦੋਂ ਵੀ ਹੜ੍ਹ ਇੱਕ ਘੱਗਰ ਟੁੱਟਦਾ ਹੈ ਤਾਂ ਉਹ ਗ੍ਰਿਡ ਸਾਰਾ ਸਪਲਾਈ ਹੈ ਜਿਹੜੀ ਰੁਕ ਜਾਂਦੀ ਹੈ, ਗ੍ਰਿਡ ਰੁਕ ਜਾਂਦਾ ਜੀ।
ਉਹਦੇ ਬਾਅਦ ਕੀ ਕਰਾਂਗੇ ਨਾ, ਜਦੋਂ ਪ- ਪਾਣੀ ਥੱਲੇ ਚਲਾ ਗਿਆ, ਫਿਰ ਮੈਂ ਪੰਜਾਬ ਦੇ ਸਾਰੇ ਟਰੈਕਟਰ ਇਕੱਠੇ ਕਰਕੇ ਤੁਹਾਨੂੰ ਭੇਜ ਦੂੰਗਾ, ਨਾਲੇ ਡੀਜ਼ਲ, ਆਪਾਂ ਸਫਾਈ ਕਰਾਂਗੇ।
ਹਾਂਜੀ ਹਾਂਜੀ, ਠੀਕ ਹੈ ਜੀ,
ਬਾਦਲ ਸਾਹਿਬ,
ਠੀਕ ਹੈ ਸਰ,
ਠੀਕ ਹੈ ਜੀ।
ਤੁਸੀਂ ਸਾਡੀ ਆਵਾਜ਼ ਸੁਣੀ, ਸਾਡਾ ਦਰਦ ਸੁਣਿਆ।
ਨਹੀਂ ਯਾਰ, ਫਰਜ਼ ਹੈ ਆਪਣਾ, ਆਪਾਂ ਪਰਿਵਾਰ, ਆਪਾਂ ਦੱਸਾਂ ਕੀ ਹੈ।
ਹਾਂਜੀ, ਅਸੀਂ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਨਹੀਂ ਯਾਰ, ਦਿਲੋਂ ਦਿਲੋਂ ਅਸੀਂ
ਦੇਖੋ, ਤੁਸੀਂ ਸਾਡੇ ਕੋਲ ਪਹੁੰਚੇ ਆਓ, ਕਿਸੇ ਸਰਕਾਰ ਨੇ ਸਾਡੀ ਸਾਰ ਨਹੀਂ ਲਈ, ਅਕਾਲੀ ਸਰਕਾਰ ਸਾਡੇ ਕੋਲ ਪਹੁੰਚੀ, ਅਸੀਂ ਤਹਿ ਦਿਲੋਂ।
ਨਹੀਂ ਕੋਈ। Thank you.
ਅਸੀਂ ਰਿਣੀ ਆ ਜੀ, ਇਹਦਾ ਮੁੱਲ ਮੋੜਾਂਗੇ ਜੀ, ਮੁੱਲ ਮੋੜਾਂਗੇ ਇਹਦਾ।
ਦੇਖੋ, ਫਰਜ਼ ਆ, ਫਰਜ਼ ਆ।
ਆ ਇੱਧਰ ਜੀ, ਇੱਧਰ ਆਓ ਜੀ, ਇੱਥੇ ਆਓ, ਬੁਲਾਓ ਸਾਰੇ ਬੰਦੇ। ਆਜੋ ਜੀ, ਅੱਗੇ ਆਜੋ।
ਯਾਰ ਮੇਨ ਬੰਦੇ ਬੁਲਾ ਲਓ।
ਹੌਲੀ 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 ਭਾਜੀ, ਹੌਲੀ ਹੌਲੀ, ਬੇਨਤੀ ਹੈ ਵੀ ਹੌਲੀ।
ਇੱਧਰ ਨੂੰ ਬਾਈ ਜੀ,
ਇੱਧਰ ਨੂੰ ਆਈ ਜਾਓ, ਪਿੱਛੇ ਪੁਆਇੰਟ ਦੇਖੋ।
ਨਾ ਨਾ, ਮੈਂ ਤਾਂ ਆਰਾਮ ਨਾਲ ਭਾਈ ਪਹਿਲੇ।
ਪਿੱਛੇ ਜਿਹੜਾ ਬੰਨ ਵੱਜਿਆ ਨਾ ਡੇਢ ਚਾਰ ਕਿਲੋਮੀਟਰ ਤੇ,
ਟਰਾਲੀਆਂ ਜਾ ਰਹੀਆਂ
ਹਾਂ ਹਾਂ
ਉੱਥੇ ਮਿੱਟੀ ਤਾਂ ਇੱਥੋਂ ਲਿਜਾ ਰਹੇ ਆ, ਪਰ ਉੱਥੇ ਨਾ ਪੱਥਰ ਲੱਗਣ ਵਾਲਾ ਦੋ ਤਿੰਨ ਖੋਲਾਂ ਤੇ
ਮਿੱਟੀ ਪਾ ਰਹੇ
ਅੱਛਾ,
ਵੀ ਜਾਲ ਬਣ ਕੇ ਉਹ ਪੱਥਰ ਲੱਗ ਜੇ, ਜਿੱਥੋਂ ਪਾਣੀ ਹੁਣ ਵੀ ਉੱਥੇ ਆਪਾਂ ਚੱਲ ਜਾ ਨਹੀਂ ਸਕਦੇ, ਉਹ ਪਾਣੀ ਪਿੱਛੋਂ ਆਉਂਦਾ ਹੈ ਮੁਸਤਾਪੁਰ ਵਾਲੀ ਝੀਲ ਦਾ, ਭੇਵੇ ਤੋਂ ਪਿਛਲੇ ਬੰਨੇ ਜਿਹੜੀ ਆਉਂਦੀ ਹੈ।
ਹਾਂ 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 ਇੱਕ ਤਾਂ ਫਿਰ ਐਂ ਕਰਦੇ ਆ ਨਾ ਤੁਹਾਨੂੰ ਦੋ
ਹਾਂਜੀ
ਦੋਵੇਂ ਜਿੱਥੇ ਉਹ।
ਦੋ ਤਰੀਕੇ ਕਰਤੀ।
ਹਾਂਜੀ ਹਾਂਜੀ,
ਇੱਕ ਤਾਂ ਆਪਾਂ ਜਦੋਂ ਪਾਣੀ ਥੱਲੇ ਗਿਆ ਉਦੋਂ ਡੀਜ਼ਲ ਦੀ ਤੇ ਟਰੈਕਟਰਾਂ ਦੀ ਤੇ ਜੇਸੀਬੀ ਦੀ ਮੈਂ ਮਦਦ ਕਰ ਦੂੰਗਾ।
ਜੀ ਜੀ ਸਰ, ਡੀਜ਼ਲ ਤੇ ਅਸੀਂ ਹੁਣ ਟਰੈਕਟਰ ਵੇਖੋ ਨਾ, ਦੋ ਤਿੰਨ ਜੇਸੀਬੀ ਲਾਈਆਂ ਹੋਈਆਂ
ਚੱਲ ਰਹੇ ਨੇ ਪੰਜਾਹ ਟਰੈਕਟਰ ਚੱਲ ਰਹੇ ਨੇ।
ਉਹਨੇ ਮੈਂ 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 ਕਹਿੰਦਾ ਉਹ ਤਾਂ ਜਦੋਂ ਸੁੱਕ ਗਿਆ ਜੀ, ਮੇਰਾ ਮਤਲਬ ਇੱਕ ਮਹੀਨੇ ਬਾਅਦ
ਹਾਂਜੀ ਹਾਂਜੀ,
ਹਾਂਜੀ
ਆਪਾਂ ਪੂਰੀ ਟੀਮ ਪੰਜਾਬ ਦੀ ਲਾ ਦਾਂਗੇ।
ਜੀ
ਠੀਕ ਹੈ ਜੀ।
ਹੁਣ ਮੈਂ ਤੁਹਾਡੇ ਵਾਸਤੇ ਤੁਹਾਨੂੰ ਆ ਲੈ, ਇੱਕ ਤਾਂ ਲੱਖ ਰੁਪਇਆ ਲਓ, ਪਲੱਸ ਡੀਜ਼ਲ ਦੱਸੋ ਕਿੰਨਾ ਚਾਹੀਦਾ।
ਜੀ ਸਰ, ਜਿੰਨੀ ਤੁਸੀਂ ਸਾਡੇ ਲਈ ਤੇ ਇੰਨਾ ਹੀ ਬੜਾ ਹੈ, ਤੁਸੀਂ ਆ ਕੇ ਸਾਡੀ
ਜਿੰਨੀ ਮਦਦ ਕਰਦੇ ਸਾਨੂੰ ਤਾਂ।
ਉਹ ਨਹੀਂ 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 ਯਾਰ, ਆਪਾਂ ਫਾਇਦਾ ਨਹੀਂ।
ਦੁੱਖ ਚ ਆ ਕੇ ਖਲੋਤੇ ਹੋ, ਦੁੱਖ ਚ ਆ ਕੇ ਦੁੱਖ ਘਟਦਾ।
ਡੀਜ਼ਲ ਕਿੰਨਾ ਚਾਹੀਦਾ? ਡੀਜ਼ਲ ਕਿੰਨਾ? ਡੀਜ਼ਲ ਕਿੰਨਾ ਚਾਹੀਦਾ?
ਡੀਜ਼ਲ ਦੱਸ ਦਿਓ।
ਤੁਹਾਡੀ ਕਿਰਪਾ ਜੀ ਜਿੰਨਾ ਕਰ ਦੋ ਹਜ਼ਾਰ।
ਦੋ ਹਜ਼ਾਰ ਲੀਟਰ, ਦੋ ਹਜ਼ਾਰ ਲੀਟਰ ਮੈਂ ਤੁਹਾਨੂੰ ਡੀਜ਼ਲ ਪਹੁੰਚਾ ਦੀ।
ਦੋ ਹਜ਼ਾਰ ਕਰ ਦਿਓ ਜੀ। ਹਾਂ ਜੀ, ਹਾਂਜੀ, ਠੀਕ ਹੈ।
ਸਰ, ਪਹਿਲਾਂ ਇਹਨਾਂ ਦੀ ਵੀ ਸਾਡਾ ਧੰਨਵਾਦ ਏ, ਤੁਸੀਂ ਐਡਾ ਵਧੀਆ ਜ਼ਿਲ੍ਹਾ ਪ੍ਰਧਾਨ
ਮੈਂ
ਹਾਂ, ਇਹ ਤੇ ਤੇ ਪਹਿਲੀ ਵਾਰ ਆਏ ਜੇ ਸਾਡੇ
ਬਣਾਇਆ। ਇਹ ਸਤਰਾਣੇ ਸਤਰਾਣੇ ਹਲਕੇ ਦੇ ਅੰਦਰ
ਨਹੀਂ
ਸ਼ੁਤਰਾਣੇ ਹਲਕੇ ਚ।
ਦਸ ਹਜ਼ਾਰ
ਨਹੀਂ ਕੋਈ ਗੱਲ ਨਹੀਂ।
ਹਾਂ, ਧੰਨਵਾਦ ਤੁਹਾਡਾ।
ਲੀਟਰ ਤੇਲ ਕੱਲਾ ਦੇ ਚੁੱਕਾ ਹੈ ਵੀ, ਬਹੁਤ ਹੀ ਵਧੀਆ ਹੈ।
ਮੈਂ ਮੈਂ ਇਹਨੂੰ ਮੈਂ ਸ਼ਾਮ ਤੱਕ ਇਹਦੇ ਕੋਲੇ ਡੀਜ਼ਲ ਪਹੁੰਚਾ ਦੂੰ।
ਹਾਂਜੀ,
ਹਾਂਜੀ ਹਾਂਜੀ, ਅਸੀਂ ਉਦੋਂ ਵੀ
ਤੇ ਆ ਸਾਡੇ ਤੁਹਾਡੇ ਕੋਲ ਪਹੁੰਚਾ
thank you.
ਮਦਦ ਕਰਕੇ ਆਏ ਪ੍ਰਧਾਨ ਸਾਹਿਬ, ਤੇ
ਨਹੀਂ ਨਹੀਂ ਕੋਈ
ਇਹ ਇੱਕ ਪ੍ਰਧਾਨ ਜੀ, ਜਿਹੜੀ ਇਹਨਾਂ ਨੇ ਮਿੱਟੀ ਚੋਰੀ ਕੀਤੀ ਹੈ, ਇਹ ਵੀ ਆਪਾਂ ਬਾਈਟ ਦਈਏ ਜੀ।
ਮੈਂ ਸਰਕਲ ਪ੍ਰਧਾਨ, ਅਸੀਂ ਮਦਦ ਕਰਕੇ ਆਏ।
ਆ ਡੇਢ ਕਿੱਲਾ
ਇਹ ਬੰਨ ਹੀ ਖਾ ਗਈ ਸਰਕਾਰ,
ਆ ਜਿਹੜੀ ਜ਼ਮੀਨ ਇਹ ਮਾਲਕੀ ਹੈ, ਇਹ ਮਾਲਕੀ ਪੱਟ ਰਹੇ ਆ।
ਬੰਨ ਹੀ ਬੰਨ ਖਾ ਗਈ ਜੀ। ਇਹ ਇਹ
ਇਹ ਦੇਖੋ ਨਾ, ਜਿਹੜਾ ਇਹ ਸਰਕਾਰੀ ਬੰਨ ਹੈ, ਛੋਟੀ ਛੋਟੀ ਜਿਹੀ ਬੇਨਤੀ ਹੈ ਸਰ, ਆਪਾਂ ਇਹ ਬੰਨ ਦੇ ਵਿੱਚੋਂ ਦੀ ਕੋਈ ਕੌਲੀ ਮਿੱਟੀ ਨਹੀਂ ਲੈ ਸਕਦੇ ਤੇ ਇਹਨਾਂ ਨੇ ਡੇਢ ਕਿੱਲਾ ਮਿੱਟੀ ਚੁੱਕ ਲਈ।
ਮੁੜਨਾ
ਇਹ ਬੰਨ ਆਪਾਂ ਵੱਢ ਨਹੀਂ ਸਕਦੇ।
ਮੁੜਨਾ ਇੱਥੋਂ ਵੀ
ਨੌ ਦਸ ਪਿੰਡ ਮਰਦੇ ਸੀ ਨੜਿਨਵੇਂ ਵਿੱਚ, ਬਾਦਲ ਸਾਹਿਬ ਨੇ ਸਾਡੇ ਬੰਨ ਬਣਾਇਆ।
ਮੋੜ ਲਓ ਜੀ, ਇੱਥੇ ਅੱਗੇ ਕੱਚਾ।
ਹਾਂਜੀ, ਅਸੀਂ ਰੋਟੀ ਖਾਣ ਜੋਗੇ ਹੋ ਗਏ। ਬਹੁਤ ਬਹੁਤ ਧੰਨਵਾਦ।
ਆਦਾ ਹੁਣ ਅਸੀਂ ਪੱਕਾ ਕਰਾਂਗੇ, ਪੱਕਾ ਕਰਾਂਗੇ, ਪੱਕਾ ਕਰਾਂਗੇ।
ਆਓ ਆਓ ਅੱਗੇ ਦਿਖਾਈਏ ਸਰ, ਅੱਗੇ ਦਿਖਾਈਏ ਜਿਹੜਾ ਇਹਨਾਂ ਨੇ ਟੋਇਆ ਪੁੱਟਿਆ ਆ। ਆਹ ਬਾਬਾ ਜੀ ਨੇ, ਬਾਬਾ ਜੀ ਮਰੀਜ਼, ਬਹੁਤ ਇਹਨਾਂ ਦਾ ਸਹਿਯੋਗ ਹੈ।
ਠੀਕ ਹੈ,
ਕਾਰ ਸੇਵਾ ਨੇ ਬਾਬਾ ਅਮਰੀਕ ਸਿੰਘ ਜੀ।
ਬਹੁਤ
ਬੜੀ ਸੇਵਾ ਕਰ ਰਹੇ ਬਾਬਾ ਜੀ ਇਲਾਕੇ ਦੀ ਆਪਣੀ ਜੇਬ ਚੋਂ ਹੀ।
ਨਹੀਂ ਨਹੀਂ ਬਹੁਤ
ਲਗਾਤਾਰ ਲੰਗਰ ਇਹਨਾਂ ਦਾ ਲਾਇਆ ਹੋਇਆ ਜੀ। ਆਓ ਆਓ ਅੱਗੇ
ਇੱਧਰ ਜੀ ਸੱਜੇ ਵਾਪਸ ਮੁੜ।
ਆ ਅੱਗੇ ਦਿਖਾਈਏ, ਇੱਥੇ ਨਾਲ ਇਸ
ਅੱਛਾ, ਉਹ ਬੰਨ ਤੇ ਮਾੜਾ ਜਿਹਾ
ਆ ਜਾਓ, ਕੋਈ ਇਹ
ਚਲੋ ਕੋਈ ਗੱਲ ਨਹੀਂ, ਆਪਾਂ
ਹੋ ਗਿਆ ਹੋ
ਸਾਰੇ ਇਕੱਠੇ ਹੀ
ਮੈਂ ਕਰਾਂ ਲੋਕਾਂ ਨੂੰ ਮਿਲ ਲੈਂਦੇ ਐਂ ਕਰੀਏ, ਜੇ ਪਬਲਿਕ ਕੋਈ ਬੰਦੇ ਨੇ ਮਿਲਣਾ ਮੈਨੂੰ ਦੱਸਣਾ।
ਇੱਧਰ ਜੀ।
ਆਜੋ ਆਜੋ
ਆਪਣੇ ਬਜ਼ੁਰਗਾਂ ਨੂੰ ਬੁਲਾਓ ਜੀ ਸਾਰਿਆਂ ਨੂੰ।
ਆਪਣੇ ਬੁਲਾ ਲਓ ਸਰ।
ਬਤੌਲੀ, ਆਪਣੇ ਬੰਦੇ ਇੱਥੇ ਬੁਲਾ ਲੈ ਸਾਰੇ, ਬੁਲਾ ਲਓ, ਬੁਲਾ ਲਓ।
ਸਾਰੇ ਇੱਥੇ ਹੀ ਨੇ। ਹਾਂਜੀ, ਕਰੋ ਗੱਲ ਜੀ ਤੁਸੀਂ। ਆ ਪਿੱਛੋਂ ਨਾ ਗੁਰੂ ਨਾਨਕਪੁਰ ਵਾਲੇ ਨੂੰ ਆਵਾਜ਼ ਮਾਰੀ, ਸਰਪੰਚ ਜੀ ਦਾ ਖੜੇ ਹੋਏ, ਗੁਰੂ ਨਾਨਕਪੁਰ ਵਾਲੇ ਸਰਪੰਚ ਨੂੰ।
ਸਰਕਾਰ ਨੇ ਸਾਡਾ ਬੰਨ ਚੁੱਕ ਲਿਆ ਜੀ। ਸਾਨੂੰ ਸਾਨੂੰ ਮਹੀਨਾ ਹੋ ਗਿਆ ਤੇ ਧਰਨੇ ਤੇ ਬੈਠੇ ਨੂੰ ਜੀ। ਸਾਡਾ ਵਿਧਾਇਕ ਆਉਂਦਾ, ਸਾਨੂੰ ਆਂਦਾ ਉੱਠੋ, ਇਹਨਾਂ ਦਾ ਕੰਮ ਚੱਲਣ ਦਿਓ, ਫਿਰ ਤੁਹਾਡੇ ਫਿਰ ਉਹਨੇ ਸਾਡੇ ਬਿਲਕੁਲ ਨਹੀਂ ਸੁਣੀ ਜੀ।
ਹੋਰ ਮਨਜੀਤ ਤੁਹਾਡੇ ਬੰਨਾਂ ਦੀ ਮਿੱਟੀ ਖਾ ਗਿਆ ਜੀ ਇਹ ਸਾਰਾ ਆ ਜਿਹੜਾ ਕਿਸਾਨ ਯੂਨੀਅਨ ਨੇ ਡੇਢ ਮਹੀਨੇ ਤੋਂ ਇੱਥੇ ਧਰਨਾ ਲਾ ਕੇ ਤਾਂ ਅੱਜ ਵੀ ਬੈਠੇ ਹੋਏ ਨੇ
ਸਾਡੇ ਸਾਰੀ ਖਾ ਗਿਆ ਜੀ, ਸਾਰੀ ਮਿੱਟੀ ਖਾ ਗਿਆ ਜੀ। ਧਰਨਾ ਲਾਇਆ ਜੀ ਅਸੀਂ, ਮਾਰ ਕੇ ਸਾਨੂੰ ਆਣ ਕੇ ਦਬਕੇ ਮਾਰਦਾ।
ਵੀ ਜੇ ਇੱਥੇ ਆਪਾਂ
ਕੋਈ
ਯਾਰ ਆ ਸਰਕਾਰ ਤਾਂ ਜਮਾ ਨਾ ਮੈਨੂੰ ਤਾਂ ਤਬਾਹ ਕਰਤੀ ਆ।
ਕੋਈ ਸਾਡੀ ਸਹੂਲਤ ਨਹੀਂ।
ਦਸ ਸਾਲ ਪੰਜਾਬ ਪਿੱਛੇ ਪੈ ਗਿਆ ਜੀ, ਤਿੰਨ ਸਾਲਾਂ 'ਚ।
ਪਰਸੋਂ ਆਇਆ ਜਗਮੀਤ ਸਿੰਘ, ਉਹ ਸਾਨੂੰ ਦੇ ਗਿਆ ਤੇਰੇ ਵਾਸਤੇ ਪੈਸੇ ਜੀ।
ਸੋ ਮੈਂ ਅੱਜ ਆ ਤਿੰਨੇ ਜਗ੍ਹਾ ਤੇ ਮੈਂ ਤਿੰਨ ਲੱਖ ਰੁਪਏ ਕੈਸ਼ ਦੇ ਗਿਆ ਤੇ ਨੌ ਹਜ਼ਾਰ ਲੀਟਰ ਡੀਜ਼ਲ
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ
ਠੀਕ ਹੈ ਜੀ।
ਤੁਹਾਨੂੰ ਕੱਲ ਤੱਕ ਮੈਂ ਇਹਨੂੰ ਇਹਦੇ ਕੋਲ ਜਗਮੀਤ
ਜਗਮੀਤ
ਜੀ। ਜਗਮੀਤ ਆ ਗਿਆ।
ਮੈਂ ਨੌ ਹਜ਼ਾਰ ਲੀਟਰ ਇਹਦੇ ਕੋਲੇ ਆ ਜਾਊਗਾ, ਆ ਤਿੰਨਾਂ 'ਚ ਵੰਡ ਦੇਣਗੇ ਜੀ।
ਹਾਂਜੀ, ਠੀਕ ਹੈ ਜੀ।
Shiromani Akali Dal ਜਿੰਦਾਬਾਦ, Shiromani Akali Dal.
ਤੇ ਤਿੰਨ ਲੱਖ ਦਾ ਜੋ ਖਰੀਦਣਾ ਖਰੂਦਣਾ, ਤਿੰਨ ਲੱਖ ਰੁਪਏ ਦਿੱਤਾ, ਕੋਈ ਖਰੀਦਣਾ ਹੋਵੇ ਤੇ ਹੋਰ ਜੇ ਹੋਰ ਵੀ ਲੋੜ ਪਈ ਮੈਨੂੰ ਦੱਸ ਦਿਓ, ਮੈਂ
ਨਾ ਜੀ, ਕੋਈ ਨਹੀਂ ਜੀ,
ਕੋਈ ਨਹੀਂ ਜੀ, ਕੋਈ ਨਹੀਂ, ਕੋਈ ਨਹੀਂ।
ਆ ਜਾਊ।
ਸਰ। ਆਹ ਮਾੜਾ ਜਿਹਾ ਇੱਕੋ ਮਾੜਾ ਜਿਹਾ ਵੇਖ ਲਓ ਜਿਹੜਾ ਇਹਨਾਂ ਟੋਇਆ ਪੁੱਟਿਆ ਪਿਆ। ਆਹ ਵੇਖੋ
ਸਰਦਾਰ sukhbir Singh Badal.
ਛੇ ਕਿੱਲੇ ਜੀਰੀ ਇਸ ਟਾਈਮ ਡੁੱਬ ਗਈ ਆ।
ਡੁੱਬ ਗਈ ਇਹਦੀ।
ਬਹੁਤ ਅਫਸੋਸ ਹੈ ਯਾਰ, ਬਹੁਤ ਬਹੁਤ ਦੁੱਖ ਵਾਲੀ ਗੱਲ ਆ।
ਅੱਜ ਸਰ ਇੱਕ ਸਕਿੰਟ ਹੀ
ਕਰ ਲੈ ਗੱਲ, ਕਰ ਲੈਂਦੇ।
ਆ ਜਾਓ ਆ ਜਾਓ।
ਕੋਈ ਨਹੀਂ, ਆਰਾਮ ਨਾਲ, ਆਰਾਮ ਨਾਲ।
ਸਹੀ ਕਿੱਧਰ ਨੂੰ ਜਾਵਾਂਗੇ? ਸਾਡੀ ਛੇ ਕਿੱਲੇ ਨੀਵਾਂ ਥਾਂ, ਉੱਥੇ ਕੋਈ ਹੱਲ ਨਹੀਂਗਾ, ਪਾਣੀ ਰੁਕਦਾ ਪਿਆ।
ਇਹਦਾ ਪੱਕਾ ਇਲਾਜ, ਇਹਦਾ ਪੱਕਾ ਇਲਾਜ ਸਰਕਾਰ ਆਜੇ ਆਪਣੀ।
ਹਾਂਜੀ,
ਮੈਂ ਕੰਕਰੀਟ ਦੇ ਜਿਹੜੇ ਡੈਮ ਬੰਦ ਨਾ ਆ ਸਾਰਾ ਘੱਗਰ ਦਾ ਕੰਕਰੀਟ ਨਾਲ ਕਰ ਦੂੰਗਾ। ਤੁਹਾਡੇ ਨੇ
ਸਰ ਇਹਦਾ ਇਹ ਪੱਕਾ ਇਲਾਜ ਤੁਸੀਂ ਕਰਨਾ, ਪਹਿਲਾਂ ਸਾਡੇ ਬਾਪੂ
ਉਹ ਤਾਂ ਜੀ
ਮੈਂ ਹੀ ਕਰੂੰਗਾ ਪੱਕਾ।
ਨੇ ਕਰਿਆ, ਹੁਣ ਪਹਿਲਾਂ ਆ ਜਿਹੜੇ ਪਹਿਲਾਂ ਮੁੱਖ ਮੰਤਰੀ ਜਿਹੜੇ ਇੱਥੇ ਆਏ ਜੀ ਸਾਡੇ ਲਈ ਤੇ ਤੁਸੀਂ ਆਹ ਆਹ ਦਿਖਾਈਏ, ਆਹ ਵੇਖੋ ਜਿਹੜਾ ਖੂਹ ਬਣਾਇਆ ਇੱਥੋਂ।
ਮਿਸਰੀ ਹੋਈ, ਉਹਦੇ ਵਿੱਚ ਦਾਣੇ ਖਰਾਬ ਹੋ ਗਏ ਸਾਡੇ।
ਆ ਜਾਓ,
ਹੁਣੇ ਹੁਣ ਐ ਕਰੋਗੇ, ਜਦੋਂ ਪਾਣੀ ਥੱਲੇ ਗਿਆ ਮੈਂ ਟਰੈਕਟਰ ਤੇ ਤੇਲ ਭੇਜੂਗਾ, ਮੈਂ ਮੰਡੇ ਵਰਕਰ ਭੇਜੂਗਾ, ਉਹ ਤੁਹਾਡੇ ਨਾਲ ਮਦਦ ਕਰਕੇ
ਗਲ ਗਈ ਵਿੱਚੇ।
ਟੁੱਟ ਚੁੱਕੇ ਆ ਅਸੀਂ ਮਿੱਟੀ ਲਾ ਲਾ ਕੇ ਬੰਨ ਤੇ ਟੁੱਟ
ਕਿਹੜਾ
ਲੈ ਕੇ ਚੱਲ।
ਚੁੱਕੇ ਆ।
ਕਰਾਂਗੇ।
ਆਓ ਆਓ ਮਾੜਾ ਜਿਹਾ ਸਰ, ਇੱਕੋ ਸਕਿੰਟ ਹੀ।
ਵਿਖਾ ਬੰਨ ਵਿਖਾ ਕਿੱਥੇ। ਆ ਜਾਓ ਭਾਈ, ਚੱਲ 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 ਕਰਨ ਆ ਗਏ ਕਰਨ।
ਆਓ ਸਰ, ਆ ਬਾਹਰ ਵੀ ਆਪਾਂ ਇੱਕ ਕੌਲੀ ਮਿੱਟੀ ਨਹੀਂ ਚੱਕ ਸਕਦੇ।